ਲੋਕ ਸਭਾ 2024 ਜੋ ਕਿ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਜਾਣਾ, ਹਰ ਇੱਕ ਵੋਟ ਕਹਿੰਦੇ ਪਾਉਣੀ ਵੀ ਅਤੀ ਜ਼ਰੂਰੀ ਆ, ਪਰ ਜਿਹੜੇ ਬਜ਼ੁਰਗ ਨੇ 100 ਸਾਲ ਤੋਂ ਉੱਪਰ, ਉਹ ਵੀ ਕਹਿੰਦੇ ਵੋਟ ਪਾਉਣਗੇ। ਗੱਲ ਅਸੀਂ ਨਾਭਾ ਹਲਕੇ ਦੀ ਗੱਲ ਕਰਨ ਜਾ ਰਹੇ ਹਾਂ। ਪਟਿਆਲਾ ਜ਼ਿਲ੍ਹੇ ਦੀ ਤਹਿਸੀਲ ਆ ਨਾਭਾ, ਨਾਭਾ ਦਾ ਪਿੰਡ ਪੈਂਦਾ ਸਹੌਲੀ, ਜਿੱਥੋਂ ਕਿ ਬਚਨ ਕੌਰ ਆ, 103 ਸਾਲ ਦੀ ਉਮਰ ਦੇ ਵਿੱਚ ਅੱਜ ਵੀ ਪਰ ਕਾਇਮ ਆ, ਸੁਣਦਾ ਜ਼ਰੂਰ ਉੱਚਾ। ਆਪਦੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਬੈਠੀ ਆ, ਕਿਵੇਂ ਪਰਿਵਾਰ ਖੁਸ਼ੀ ਦੇ ਨਾਲ ਉਸ ਮਾਂ ਨੂੰ, ਉਸ ਦਾਦੀ ਨੂੰ ਆਪਣੀ ਗੋਦ ਦੇ ਵਿੱਚ ਲਈ ਬੈਠਾ। ਇੱਕ ਪਾਸੇ ਉਹਨਾਂ ਦੇ ਸੁਪੁੱਤਰ ਬੈਠੇ ਨੇ ਤੇ ਦੂਸਰੇ ਪਾਸੇ ਪੋਤਾ ਬੈਠਾ ਉਹਨਾਂ ਦਾ ਤੇ ਉਧਰ ਨੂੰਹਾਂ ਵੀ ਬੈਠੀਆਂ ਨੇ ਨਾਲ। ਤੁਸੀਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਆ। ਜਿਸ ਤਰ੍ਹਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਸ ਵੋਟ ਦੇ ਨਾਲ ਚੁਣਿਆ ਜਾਣਾ, ਦੇਸ਼ ਦੀ ਤਰੱਕੀ ਦੇ ਲਈ ਚੁਣਿਆ ਜਾਣਾ, ਪਰ ਵੋਟ ਪਾਉਣਾ ਕਹਿੰਦੇ ਬਹੁਤ ਹੀ ਜ਼ਰੂਰੀ ਹੈ। ਉਸ ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਦਾਦੀ ਨੂੰ ਬੜਾ ਸ਼ਿੰਗਾਰਿਆ, ਬੜਾ ਤੁਸੀਂ ਪਿਆਰ ਦੇ ਰਹੇ ਹੋ ਅੱਜ, ਹੈ ਨਾ? ਕੱਲ੍ਹ ਨੂੰ ਵੋਟਾਂ ਵੀ ਪੈਣੀਆਂ ਨੇ।
ਵੋਟ ਵੀ ਪਵਾ ਕੇ ਆਵਾਂਗੇ, ਦਾਦੀ ਦੀ ਸੇਵਾ ਵੀ ਫੁੱਲ ਕਰਦੇ ਆ ਜੀ। ਦਾਦੀ ਨੂੰ ਬਹੁਤ ਪਿਆਰ ਨਾਲ ਰੱਖਦੇ ਆ ਜੀ। ਦਾਦੀ ਨੂੰ ਹੁਣ ਵੀ ਪੂਰੀ ਸਾਂਭ ਕੇ ਰੱਖਦੇ ਆ ਜੀ। ਅੱਜ ਵੀ ਨਵਾ ਧਵਾ ਕੇ ਐਨ ਪੂਰੀ ਉਹ ਕਰਿਆ ਵੀ।
ਪਾਉਣੀ ਆ ਕਹਿੰਦੇ।
ਵੋਟ ਪਵਾਉਣੀ ਆ ਜੀ, ਕੱਲ੍ਹ ਨੂੰ ਪਵਾ ਕੇ ਆਵਾਂਗੇ ਜੀ ਸਵੇਰੇ ਜਾ ਕੇ।
ਕੀ ਇੰਤਜ਼ਾਮ ਕੀਤੇ ਨੇ ਵੋਟ ਪਾਉਣ ਨੂੰ ਲੈ ਕੇ?
ਹੈ ਜੀ?
ਕੀ ਇੰਤਜ਼ਾਮ ਨੇ ਵੋਟ ਪਾਉਣ ਨੂੰ ਲੈ ਕੇ? BLO ਵਗੈਰਾ ਕੋਈ ਤੁਹਾਡੇ ਘਰ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਸਰ ਜੀ, ਅਸੀਂ ਆਪੇ ਲੈ ਕੇ ਜਾਵਾਂਗੇ ਜੀ, ਉਹ ਆਇਆ ਨਹੀਂ ਕੋਈ ਵੀ ਜੀ।
ਮਾਤਾ ਦੱਸ ਸਕਦੇ ਨੇ ਮਾੜਾ ਮੋਟਾ, ਕੋਈ ਆਵਾਜ਼ ਆਵੇ ਮਾਤਾ ਦੀ?
ਹਾਂ, ਦੱਸਣਗੇ ਜੀ। ਬੇਬੇ ਬੋਲ ਵੀ ਵੋਟ ਪਾਉਣ ਜਾਏਂਗੀ ਕੱਲ੍ਹ ਨੂੰ?
ਵਗ ਜਾਊਂ, ਵਗ ਜਾਊਂ ਪੁੱਤ, ਮੈਨੂੰ ਫੜ ਕੇ ਲਿਜਾਣਾ ਪਊ।
ਫੜ ਕੇ।
ਨੀਂਦਾ ਨਹੀਂ ਨਾ ਹੈ।
ਬਿਲਕੁਲ, ਕਹਿੰਦੀ ਫੜ ਕੇ ਲਿਜਾਣਾ ਪਊਗਾ, ਪਰ ਵੋਟ ਮੈਂ ਜ਼ਰੂਰ ਪਾਊਂਗੀ। ਦਿਸਦਾ ਵੀ ਘੱਟ ਆ, ਪਰ ਪਰਿਵਾਰ ਵੱਲੋਂ ਵੋਟ ਕਹਿੰਦੇ ਪਵਾਈ ਜਾਣੀ ਆ। ਕਿਸ ਤਰ੍ਹਾਂ ਦੇਖਦੇ ਹੋ, ਬੜਾ ਪਿਆਰ ਆ, ਕਹਿੰਦੇ ਪੰਜ ਸਪੁੱਤਰ ਚਲੇ ਗਏ, ਇੱਕ ਸਪੁੱਤਰ ਅੱਜ ਵੀ ਉਸ ਦੀ ਗੋਦ ਦੇ ਵਿੱਚ ਬੈਠਾ। ਕਿਸ ਤਰ੍ਹਾਂ ਦੇਖ ਰਹੇ ਹੋ ਦਾਦੀ ਮਾਤਾ ਨੂੰ ਤੁਸੀਂ ਆਪਦੀ ਨੂੰ ਕੱਲ੍ਹ ਵੋਟ ਪਾਉਣ ਲਈ ਲੈ ਕੇ ਜਾਓਗੇ?
ਦੇਖੋ ਜੀ, ਮਾਂ ਨੂੰ ਅਸੀਂ ਆਪਦੇ ਨੂੰ ਪਿਆਰ ਬਹੁਤ ਕਰਦੇ ਹਾਂ, ਸ਼ੁਰੂ ਤੋਂ ਸਾਨੂੰ ਬਚਪਨ ਦੇ ਵਿੱਚ ਸਾਂਭਿਆ ਨੇ। ਅਤੇ ਅਸੀਂ ਪੰਜ ਭਰਾ ਦੀ ਡੈਥ ਹੋ ਗਈ, ਮੈਂ ਇਕੱਲੀ ਹਾਂ, ਇੱਕ ਮੇਰੀ ਭੈਣ ਆ, ਅਤੇ ਅਸੀਂ ਦੋਵੇਂ ਭੈਣ ਭਾਈ ਹਾਂ। ਅਤੇ ਮਾਤਾ ਸਾਡੀ ਨੇ ਦੁੱਖ ਬਹੁਤ ਦੇਖੇ ਨੇ, ਪਰ ਅੱਜ ਵੀ ਉਹ ਮੈਨੂੰ ਕਹਿੰਦੀ, ਕੱਲ੍ਹ ਕਹਿੰਦੀ ਵੀ ਵੋਟ ਪਾਉਣੀ ਆ ਆਪਾਂ ਨੇ, ਵੀ ਵੋਟ ਪਾਉਣ ਵਾਸਤੇ ਜਾਵਾਂਗੇ ਅਤੇ ਅਸੀਂ ਵੋਟ ਪਵਾ ਕੇ ਆਵਾਂਗੇ। ਅਸੀਂ ਆਪਣੇ ਅਰੇਂਜਮੈਂਟ ਵਧੀਆ ਕੀਤੇ ਹੋਏ ਨੇ ਵੋਟ ਪਾਉਣ ਦੇ ਜੀ। ਹਾਂਜੀ।
ਜਿਹੜੀ ਪੋਲਿੰਗ ਬੂਥ ਆ, ਤੁਹਾਡੇ ਘਰ ਦੀ ਦੂਰੀ ਤੋਂ ਕਿੰਨੀ ਕੁ ਦੂਰ ਆ ਜਿਹੜਾ ਪੋਲਿੰਗ ਬੂਥ ਬਣਾਇਆ ਗਿਆ ਜਿਹੜਾ?
1 ਕਿਲੋਮੀਟਰ ਦੂਰੀ ਹੋਊਗਾ ਜੀ। ਇੱਕ ਪਿੰਡ ਸਹੌਲੀ ਬਣਾਇਆ ਜੀ, ਅਸੀਂ ਅੱਡੇ 'ਤੇ ਰਹਿੰਦੇ ਹਾਂ, 1 ਕਿਲੋਮੀਟਰ ਪੈਂਦਾ। ਅਸੀਂ ਗੱਡੀ ਦੇ ਵਿੱਚ ਬਿਠਾ ਕੇ ਮਾਤਾ ਨੂੰ ਸਾਡੀ ਨੂੰ ਲੈ ਕੇ ਜਾਵਾਂਗੇ, ਉੱਥੋਂ ਤੁਰ ਕੇ ਜਾਊਗੀ, ਵੋਟ ਪਾ ਕੇ ਆਊਗੀ ਜੀ।
ਕਹਿੰਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਜਾਵਾਂਗੇ, ਵੋਟ ਜ਼ਰੂਰ ਪਵਾਵਾਂਗੇ, ਪਰ ਖਿਆਲ ਬਹੁਤ ਰੱਖਿਆ ਜਾ ਰਿਹਾ ਮਾਤਾ ਦਾ। 103 ਸਾਲ ਦੀ ਬਚਨ ਕੌਰ ਤੇ ਪਟਿਆਲਾ ਜ਼ਿਲ੍ਹੇ ਤੋਂ ਸਭ ਤੋਂ ਵੱਡੀ ਉਮਰ ਦੀ ਜੇ ਲੱਗ ਰਹੀ ਆ ਤਾਂ ਮਾਤਾ ਬਚਨ ਕੌਰ ਲੱਗ ਰਹੀ ਹੈ। ਪਹਿਲੀ ਵੋਟ ਮਾਤਾ ਬਚਨ ਕੌਰ ਨੇ 1952 ਦੇ ਵਿੱਚ ਵਿਧਾਨ ਸਭਾ ਦੀ ਪਹਿਲੀ ਵੋਟ ਪਾਈ ਸੀ ਤੇ ਹੁਣ 2024 ਦੇ ਵਿੱਚ ਪ੍ਰਧਾਨ ਮੰਤਰੀ ਦੀ ਵੋਟ ਆ ਜਿਹੜੀ ਉਹ 103 ਸਾਲ ਦੀ ਉਮਰ ਦੇ ਵਿੱਚ ਪਾਉਣ ਜਾ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।